ਮਿੰਟੂ ਜੀ, ਮੈਂ ਉਹ ਗੱਲ ਕਰ ਰਿਹਾ ਸੀ ਗਾਇਕ ਵਾਲੀ, Gill Manuke ਵਾਲੀ। ਗਾਇਕਾਂ ਦਾ ਵੀ ਬਹੁਤ ਰੌਲਾ ਪੈਂਦਾ ਤੇ ਗੁੱਸਾ ਵੀ ਅੱਜ ਕੱਲ੍ਹ ਬੜਾ ਹੈ। ਪਤਾ ਨਹੀਂ ਪਿਸਤੌਲ ਪਸਤੂਲ ਤਾਣਨ ਲੱਗੇ ਤੇ ਮਿੰਟ ਲਾਉਂਦੇ ਆ।
ਦੇਖੋ, ਪਿਸਤੌਲ ਧੂਪ ਦੇਣ ਲਈ ਥੋੜੀ ਹੁੰਦੇ ਆ, ਕਿਤੇ ਕੱਢਣੇ ਵੀ ਪੈਂਦੇ ਆ। ਤੇ ਜੇ ਤੁਹਾਡੇ 'ਚ ਕੱਢਣ ਦਾ ਮਾਦਾ ਹੀ ਹੈ ਨਹੀਂ, ਕਿਤੇ ਚੁੱਕ ਕੇ ਨਹਿਰ 'ਚ ਸੁੱਟ ਆਓ ਉਹਨੂੰ।
ਰੱਖਣ ਦਾ ਵੀ ਕੀ ਫਾਇਦਾ।
ਐਵੇਂ ਫਿਰ ਇੱਕ ਪਾਸਾ ਲਮਕਾਈ ਫਿਰਦੇ ਜੇ।
ਪਰ ਕਾਰਨ ਵੀ ਤੇ ਹੋਣਾ ਚਾਹੀਦਾ ਮਿੰਟੂ ਜੀ, ਕੋਈ ਜਾਇਜ਼ ਕਾਰਨ ਹੋਣਾ ਚਾਹੀਦਾ।
ਹਾਂ, ਕੋਈ ਬਿਲਕੁਲ ਸਥਿਤੀਆਂ ਦੇਖੋ ਨਾ ਸਰ।
ਹੂੰ
ਮੈਂ ਅੱਗੇ ਗੱਲ ਕਰਦਾ ਹੁੰਨਾ ਕਿ ਇੱਕ ਦਿਨ ਅਸੀਂ ਬੈਠੇ ਸੀ ਤੇ ਮੈਂ ਆਪਦੇ ਭਰਾ ਨੂੰ ਸਮਝਾਇਆ ਕਿ ਇੱਕ ਜਿੰਮ ਤੇ ਇੱਕ ਜੇਲ੍ਹ, ਇਹ ਦੋ ਐਸੇ ਸਥਾਨ ਨੇ ਕਿ ਇੱਥੇ ਨਾ ਹੀ ਬਹੁਤੇ ਬੰਦਿਆਂ ਨਾਲ ਨੇੜਤਾ ਪਾਈਦੀ ਹੈ ਤੇ ਨਾ ਹੀ ਐਵੇਂ ਅੱਖਾਂ ਵਿਖਾਈ ਦੀਆਂ।
ਹੂੰ ਹੂੰ ਹੂੰ
ਇੱਥੇ ਪਤਾ ਨਹੀਂ ਕਿਹੜਾ ਕੀ ਨਿਕਲ ਆਉਣਾ, ਆਪਾਂ ਕਿਸੇ ਨੂੰ ਜਾਣਦੇ ਹੀ ਨਹੀਂ ਹੁੰਦੇ।
ਜੀ, ਬਿਲਕੁਲ।
ਆਪਾਂ ਸਿਰਫ ਜਿਹੜੇ ਆਪਣੇ ਟਾਈਮ ਜੇ ਚ ਆਉਂਦੇ ਆ ਨਾ ਜਿੰਮ 'ਚ, ਆਪਾਂ ਉਹਨਾਂ ਨੂੰ ਜਾਣਦੇ ਆ, ਕੁਝ ਨੂੰ ਨਿੱਜੀ ਤੌਰ ਤੇ, ਕੁਝ ਸ਼ਕਲੋਂ।
ਹੂੰ ਜੀ।
ਕਈ ਵਾਰ ਵਿੱਚ ਐਵੇਂ ਹੀ ਕੋਈ ਵੱਜ ਪਿਆ ਤੇ ਪਤਾ ਨਹੀਂ ਕੀ ਕੁਝ ਹੋ ਜਾਣਾ।
ਹੂੰ
ਜੇਲ੍ਹ 'ਚ ਵੀ ਇਹੀ ਮਾਹੌਲ ਹੁੰਦਾ ਸਰ। ਤੇ ਇਤਫਾਕਨ ਇੰਨਾ ਚਿਰ ਹੋ ਗਿਆ ਮੇਰੀ ਪਰਸਨਲ ਨਾ ਜੇਲ੍ਹ 'ਚ ਨਾ ਜਿੰਮ 'ਚ, ਆਪਣੇ ਬਥੇਰਾ ਕੁਛ ਜ਼ਿੰਦਗੀ 'ਚ ਕੀਤਾ, ਕਿਉਂਕਿ ਇੱਕ ਆਪਦੀ ਵਿਧੀ ਬਣਾ ਕੇ ਚੱਲੀਦਾ।
ਹੂੰ
ਤੋ ਇਹ ਇੱਥੇ ਤੁਸੀਂ ਦੇਖੋ ਕਿ ਅੱਗੇ ਵੀ ਇੱਕ ਵੀਡੀਓ ਆਈ ਜਿਹਦੇ 'ਚ ਇੱਕ ਉਹ ਸਰਦਾਰ ਮੁੰਡਾ ਸੀ ਤੇ ਥੱਪੜ ਮਾਰ ਕੇ ਉਹਦੀ ਦਸਤਾਰ ਲਾਤੀ ਸੀ।
ਹਾਂਜੀ। ਹੂੰ ਹਾਂਜੀ।
ਰੌਲਾ ਕੀ ਸੀ? ਰੌਲਾ ਐਕਸਰਸਾਈਜ਼ ਲਾਉਣ ਦਾ ਸੀ।
ਹੂੰ
ਠੀਕ ਹੈ ਜੀ। ਇੱਥੇ ਕੀ ਆ, 32 ਬੋਰ ਦਾ ਪਿਸਤੌਲ ਕੱਢੀ ਖੜਾ ਸਰ।
ਹੂੰ
32 ਬੋਰ ਤੇ ਊਂ ਹੀ ਅੱਜ ਕੱਲ੍ਹ ਤੁਹਾਨੂੰ ਮੈਂ ਸਿੱਧੀ ਗੱਲ ਦੱਸਾਂ, ਚਲ 32 ਬੋਰ ਵਾਲੇ ਗੁੱਸਾ ਨਾ ਕਰਨ, ਇਹ 32 ਬੋਰ ਵਾਲਾ ਤਾਂ ਕੰਮ ਜਿਹੜਾ ਉਹ ਉੱਦਾਂ ਹੀ ਅੱਜ ਕੱਲ੍ਹ ਜਿਹੋ ਜਿਹੇ ਅਸਲੇ ਆਏ ਪਏ ਨੇ।
ਹੂੰ
ਠੀਕ ਹੈ। ਹੁਣ ਇੱਥੇ ਕੀ ਰੌਲਾ ਪਿਆ? ਇੱਥੇ ਵੀ ਸਰ ਉਹ ਕਹਿੰਦੇ ਜੀ ਮਸ਼ੀਨ ਫ੍ਰੀ ਕਰਨ ਤੋਂ ਕਿ ਵਿਹਲੀ ਕਰ, ਮੈਂ ਐਕਸਰਸਾਈਜ਼ ਲਾਉਣੀ ਆ, ਲਓ।
ਇਹ ਤੇ ਕੋਈ ਫਿਰ ਜਾਇਜ਼ ਮਸਲਾ ਨਹੀਂ ਹੋਇਆ ਨਾ ਇਹ ਤੇ।
ਕਿ ਯਾਰ ਕਮਾਲ ਦੀ ਗੱਲ ਆ। ਮੈਂ ਨਾ ਮਤਲਬ ਕਿ ਆਪਣੇ ਚਲੋ ਏਰੀਏ 'ਚ ਜਿਹੜੀਆਂ ਟੌਪ ਦੀਆਂ ਜਿੰਮਾਂ ਨੇ, ਵੱਖ-ਵੱਖ ਟਾਈਮ ਤੇ ਮੈਂ ਉਹਨਾਂ 'ਚ ਜਿੰਮ ਲਾਈ ਆ।
ਜੀ। ਹੂੰ
ਆਪਾਂ ਆਪਦਾ ਟਾਈਮ ਨਿਰਧਾਰਤ ਕਰੀਦਾ ਉਹ ਜਿਹਦੇ 'ਚ ਮਾਹੌਲ ਜਿਹੜਾ ਸ਼ਾਂਤ ਜਿਹਾ ਹੋਵੇ, ਕਿ ਬੰਦੇ ਘੱਟ ਹੋਣ, ਠੀਕ ਹੈ ਜੀ, ਪੇਂਡੂ ਜੇ ਬੰਦਿਆਂ ਦਾ ਟਾਈਮ ਹੋਵੇ ਤੇ ਖਾਸ ਤੌਰ ਤੇ ਨਿੱਜੀ ਜਾਣਨ ਵਾਲੇ ਬੰਦੇ ਹੋਣ, ਚਲੋ ਕਿਤੇ ਗੱਲਬਾਤ।
ਹਾਂਜੀ। ਹੂੰ ਹੂੰ
ਇਹ ਵੀ ਮੈਡੀਟੇਸ਼ਨ ਹੀ ਹੁੰਦਾ ਇੱਕ ਤਰ੍ਹਾਂ ਨਾਲ।
ਬਿਲਕੁਲ ਜੀ, ਉੱਥੇ ਵੀ ਮਾਹੌਲ ਚੰਗਾ ਨਹੀਂ ਤੇ ਫਿਰ।
ਤੁਸੀਂ ਯਾਰ ਕਿਹੜਾ ਮੈਡੀਟੇਸ਼ਨ ਕਰ ਰਹੇ ਹੋ ਮਸ਼ੀਨਾਂ ਤੋਂ?
ਹੂੰ
ਜੇ ਖਸਮਾਂ ਦਾ ਸਿਰ ਖਾਏ ਓਨੇ ਚਿਰ ਦੂਜੀ ਲਾ ਲਓ ਯਾਰ, ਜਦ ਉਹ ਵਿਹਲੀ ਹੋਏਗੀ ਤਦ ਲਾ ਲਿਓ, ਅਗਲੇ ਦਿਨ ਲਾ ਲਓ, ਕਿੱਡੀ ਕੁ ਗੱਲ ਹੈ।
ਜੀ। ਬਿਲਕੁਲ ਬਿਲਕੁਲ।
ਜਿਹੜਾ ਕੋਈ ਚੜ ਗਿਆ ਉਹ ਉਹਦੇ ਤੇ ਡਿਪੈਂਡ ਆ ਵੀ ਉਹਨੇ ਕਿੰਨਾ ਕੁ ਮਤਲਬ ਕਿ ਉਸ ਮਸ਼ੀਨ ਤੇ ਭੱਜਣਾ ਨੱਸਣਾ।
ਹੂੰ
ਐਵੇਂ ਬਸ ਫਾਲਤੂ ਦੀਆਂ ਗੱਲਾਂ ਨੇ। ਹੁਣ ਕੀ ਆ, ਉਹੀ ਨਿੱਕਰ ਜਿਹੀ ਚ ਉਹ ਉੱਦਾਂ ਹੀ ਫੜ ਕੇ ਲੈ ਗਏ ਆ ਪੁਲਿਸ ਵਾਲੇ। ਕਿਹੜਾ ਸਿੰਗਰ ਆ ਇਹ?
Gill Manuke ਸ਼ਾਇਦ ਨਾਮ ਜੀ।
Gill Manuke. ਤੇ ਅੱਛਾ ਜੀ, ਗੱਲ ਇਹ ਆ ਕਿ ਉਹ ਉੱਦਾਂ ਹੀ ਉਹ ਕੱਛਾ ਜਿਹਾ ਪਾਇਆ ਉਹਨੇ, ਉੱਦਾਂ ਹੀ ਉਹ ਘੜੀਸ ਕੇ ਕੋਰਟ 'ਚ। ਕੀ ਯਾਰ ਜਲੂਸ ਕਢਾਉਣ ਵਾਲੀ ਗੱਲ ਆ, ਐਡੀ ਕੋਈ ਗੱਲ ਨਹੀਂ ਹੁੰਦੀ।
ਹੂੰ
ਕੋਈ ਟ੍ਰੇਨਰ ਨੇ ਕੋਈ ਮਾੜੀ ਮੋਟੀ ਇੱਧਰ ਉੱਧਰ ਦੀ ਹੋ ਗਈ ਆ, ਕੋਈ ਆਪਾਂ ਜਿੰਮ ਬਦਲ ਸਕਦੇ ਆ।
ਗੱਲ ਨਹੀਂ ਜੀ ਜੀ।
ਕੋਈ ਗਿਲਾ ਸ਼ਿਕਵਾ ਕਰਕੇ ਅਗਲੇ ਨੂੰ ਕਹੋ ਕਿ ਮੇਰੀ ਫੀਸ ਵਾਪਸ ਕਰ ਦੇ ਯਾਰ, ਮੈਂ ਨਹੀਂ ਆਉਣਾ।
ਹੂੰ
ਜੇ ਤੁਹਾਨੂੰ ਲੱਗਦਾ ਕਿ ਯਾਰ ਇਸ ਜਿੰਮ 'ਚ ਰਸ਼ ਜ਼ਿਆਦਾ, ਜਿੰਮ ਚੇਂਜ ਕਰ ਲਓ, ਪੈਸੇ ਦੇ ਕੇ ਪਾਰ ਲੰਘਣਾ ਸਰ, ਇਹਦੇ 'ਚ ਕੀ ਆ?
ਜੀ ਜੀ। ਬਿਲਕੁਲ ਬਿਲਕੁਲ। ਹੂੰ
ਠੀਕ ਹੈ ਨਾ? ਉਹ ਐਵੇਂ ਫਾਇਦਾ ਕੀ ਆ?
ਮਾੜਾ ਜਿਹਾ ਸਹਿਣ ਵੀ ਕਰਨਾ ਚਾਹੀਦਾ ਬਾਕੀ ਥੋੜ੍ਹਾ ਜਿਹਾ।
ਮੈਂ ਉਹੀ ਕਹਿ ਰਿਹਾ ਕਿ ਕੋਈ ਪਰਿਸਥਿਤੀ ਹੁੰਦੀ ਹੈ ਜਿੱਥੇ ਅਸਲਾ ਕੱਢਣਾ ਪੈਂਦਾ।
ਹੂੰ
ਤੇ ਕਈ ਵਾਰ ਅਸਲਾ ਕੱਢਿਆ ਜਿਹੜਾ ਫਿਰ ਵਾਪਸ ਨਹੀਂ ਪਾਇਆ ਜਾਂਦਾ, ਫਿਰ ਆਰ ਜਾਂ ਪਾਰ ਹੁੰਦੀ ਆ।
ਜੀ। ਹੂੰ।
ਠੀਕ ਹੈ, ਇਹ ਵੀ ਸੋਚ ਸਮਝ ਕੇ ਕੱਢਣਾ ਚਾਹੀਦਾ। ਤੇ ਦੂਜੀ ਗੱਲ ਇਹ ਆ ਕਿ ਗੱਲ ਗੱਲ ਤੇ ਯਾਰ ਹੁਣ ਨਿੱਕੀ ਨਿੱਕੀ ਗੱਲ ਤੇ ਅਸੀਂ ਆਹ ਵੀਡੀਓ ਦੇਖ ਰਹੇ ਹਾਂ, ਕੋਈ ਦਸਤਾਰ ਲਾਹ ਦਿੰਦਾ, ਫਿਰ ਉਹ ਮਾਫੀਆਂ ਮੰਗਦਾ ਫਿਰਦਾ, ਕੋਈ ਇੱਦਾਂ ਪਿਸਤੌਲ ਵਿਖਾ ਕੇ ਮੁੜ ਕੇ ਉਹ ਕੈਪਰੀ ਜਿਹੀ 'ਚ ਹੀ ਉਹ ਕੋਰਟ 'ਚ ਵੜੀ ਫਿਰਦੇ ਆ।
ਬਿਲਕੁਲ ਜੀ, ਬਿਲਕੁਲ। ਹੂੰ।
ਕਿਆ ਚੱਲ ਰਿਹਾ ਯਾਰ, ਸਮਝ ਨਹੀਂ ਆਉਂਦੀ ਵਿਨੋਦ, ਕਿਆ ਚੱਲ ਰਿਹਾ ਹੈ ਯਾਰ।
<laughs> ਜੀ ਬਿਲਕੁਲ। ਪਰ ਇੱਧਰ ਦੇਖੋ ਮਿੰਟੂ ਜੀ, ਇੱਕ ਕਮੈਂਟ ਚੱਲ ਰਿਹਾ ਮਨਦੀਪ ਸਿੰਘ ਜੀ ਹੋਰਿਆਂ ਦਾ, ਤੇ ਕਹਿ ਰਹੇ ਨੇ ਕਿ ਟਾਈਮ ਇਨਕਰੀਜ਼ ਕਰੋ ਥੋੜ੍ਹਾ ਜਿਹਾ।
ਸਰ ਹਾਂ, ਬਹੁਤ ਲੋਕੀ ਕਹਿੰਦੇ ਨੇ ਜੀ, ਚਲੋ ਇਸ ਗਿੱਲ ਮਾਨੂਕੇ ਦੇ ਵੀ ਬਹੁਤ ਰੌਲੇ।
ਟਾਈਮ ਅਸੀਂ ਇਨਕਰੀਜ਼ ਅੱਜ ਵਾਸਤੇ ਕਰਦੇ।
ਅੱਛਾ ਜੀ, ਜੱਟ ਔਨ ਫਾਇਰ ਜੀ ਕਹਿ ਰਹੇ ਨਹੀਂ, ਮੈਨੂੰ ਨਹੀਂ ਪਤਾ ਜੀ। ਤੇ ਮਾਨੂਕੇ ਦੇ ਪੁਰਾਣੇ ਸਮੇਂ 'ਚ ਵੀ ਇੱਕ ਗੀਤਕਾਰ ਹੁੰਦੇ ਸਨ ਮੇਰੇ ਖਿਆਲ ਦੇ ਨਾਲ, ਮੇਜਰ ਰਾਜਸਥਾਨੀ ਨੂੰ ਗਾਣੇ ਅੱਛੇ ਦਿੰਦੇ ਹੁੰਦੇ ਸੀਗੇ, ਜੇ ਮੈਂ ਗਲਤ ਨਹੀਂ ਹਾਂ ਤਾਂ।
ਹੂੰ।
ਇਹ ਪਤਾ ਨਹੀਂ ਹੁਣ ਮਾਨੂਕੇ ਕਿਹੜਾ ਹੈ, ਜਿਹੜਾ ਸ਼ਾਇਦ ਜਗਰਾਉਂ ਕੋਲ ਵੀ ਇੱਕ ਮਾਨੂਕੇ ਹੈ ਤੇ ਜਿੱਥੋਂ ਦੀ ਬੀਬੀ ਸਰਬਜੀਤ ਕੌਰ ਹੈ ਸ਼ਾਇਦ।
ਜੀ। ਹੂੰ। ਜੀ।
ਤੇ ਉਹ ਮੇਜਰ ਰਾਜਸਥਾਨੀ ਨੂੰ ਬਹੁਤ ਸੌਂਗ, ਉਹ ਉਹਨਾਂ ਕੋਲ ਨਾ ਰਾਈਟਰ ਉਸ ਟਾਈਮ ਬਹੁਤ ਤਕੜੇ ਸੀ ਮੇਜਰ ਰਾਜਸਥਾਨੀ ਕੋਲ।
ਹੂੰ।
ਇੱਧਰੋਂ ਕੇਵਲ ਭਦੌੜ ਵਾਲੇ ਆ ਹੈ, ਬੜੇ ਹਨ, ਮਤਲਬ ਕਿ ਬੜੇ ਪਿਆਰੇ ਰਾਈਟਰ ਸੀ, ਭਾਈ ਰੂਪੇ ਵਾਲਾ ਬੂਟਾ, ਕੋਲੀਏ ਵਾਲੇ, ਮਤਲਬ ਕਿ ਬੜੇ ਪਿਆਰੇ ਰਾਈਟਰ ਸੀਗੇ।
ਹਾਂਜੀ। ਹੂੰ। ਬਿਲਕੁਲ। ਹੂੰ। ਅਮਰਜੀਤ।
ਸਤਨਾਮ ਜਿਗਰੀ ਗੀਤ ਲਿਖਦਾ ਜੋ ਸਤਨਾਮ ਜਿਗਰੀ ਤੇ ਫੂਲ ਉਹਦਾ ਪਿੰਡ ਸਖੀਓ, ਮਤਲਬ ਕਿ ਬੜੇ ਪਿਆਰੇ ਰਾਈਟਰ ਸੀਗੇ ਮੇਜਰ ਰਾਜਸਥਾਨੀ ਦੇ ਕੋਲ।
ਹੂੰ। ਹੂੰ। ਜੀ।
ਤਾਂ ਖੈਰ ਇਹ ਮੋਗੇ ਵਾਲਾ ਸ਼ਾਇਦ ਉਹ ਠੀਕ ਹੈ ਜੀ, ਇਹ ਮੋਗੇ ਕੋਲ ਵੀ ਆ, ਮਾਣੂਕੇ ਹੈਗੇ ਨੇ ਜ਼ਿਆਦਾ, ਇੱਕ ਤੋਂ ਵਧੇਰੇ ਨੇ।
ਬਿਲਕੁਲ। ਹਾਂਜੀ ਹਾਂਜੀ। ਖੈਰ ਕੋਈ ਗੱਲ ਨਹੀਂ।
ਤੋ ਬਾਈ ਪਤਾ ਨਹੀਂ, ਮੈਂ ਨਿੱਜੀ ਤੌਰ ਤੇ ਨਹੀਂ ਜਾਣਦਾ ਸਿੰਗਰ ਨੂੰ।
ਹੂੰ।
ਚਲੋ ਜੇ ਹੋਵੇ ਤੇ ਮੇਰੇ ਖਿਆਲ ਦੇ ਨਾਲ ਦੋਵੇਂ ਧਿਰਾਂ ਨਿਬੇੜ ਹੀ ਲੈਣ, ਆਪਦਾ ਰਾਜੀਨਾਮਾ ਕਰ ਲੈਣ, ਕਿਤੇ ਗਲਤੀ ਹੋ ਜਾਂਦੀ ਹੈ ਮਾੜੀ ਮੋਟੀ ਜੀ।
ਹਾਂਜੀ ਹਾਂਜੀ, ਕੋਈ ਦੇਖੋ। ਜੀ ਜੀ ਜੀ, 5 ਵਜੇ ਤੱਕ ਦਾ ਕਰ ਲੈਂਦੇ ਹਾਂ ਜੀ, ਪਰ 5 ਮਿੰਟ ਜ਼ਰੂਰ ਲਾ ਦਿੰਦੇ ਹਾਂ, ਕੋਈ ਗੱਲ ਨਹੀਂ, ਵਾਲਾ ਕਹਿੰਦੇ ਆ ਤੇ।
ਉਹ ਨਹੀਂ ਟਾਈਮ, ਹਾਂਜੀ ਹਾਂਜੀ ਕੋਈ ਗੱਲ ਨਹੀਂ, ਟਾਈਮ ਤੇ ਦੇਖੋ ਗੱਲ ਇਹ ਆ ਸਾਹਿਬ ਕਿ ਘੰਟਾ ਬਹੁਤ ਹੁੰਦਾ ਯਾਰ। ਮੈਨੂੰ ਪੁੱਛ, ਇੱਕ ਦਿਨ ਨਾ ਕਿਸੇ ਸੱਜਣ ਨੇ ਨਾ ਮੰਗਿਆ ਸੀਗਾ ਕੋਈ, ਚਲੋ ਕਿਸੇ ਗੱਲ ਦਾ ਤੱਥ ਮੰਗ ਲਿਆ ਤੇ ਮੈਂ ਭੇਜਿਆ ਵੀ ਥੋੜ੍ਹਾ ਸਾਡੇ 'ਚੋਂ ਵਿਚਾਰ ਤਕਰਾਰ ਵੀ ਹੋ ਜਾਂਦਾ ਆਡੀਅੰਸ 'ਚ, ਉਹਨਾਂ ਦਾ ਉਹ ਮਤਲਬ ਕਿ ਇੱਕ ਪਿਆਰ ਵੀ ਹੁੰਦਾ, ਦਾਅਵਾ ਵੀ ਹੁੰਦਾ।
ਲਗਾਤਾਰ।
ਤੇ ਮੈਂ ਉਹ ਗੱਲ ਹਾਸੇ 'ਚ ਕੀਤੀ ਸੀ, ਮੈਂ ਕਿਹਾ ਭਾਜੀ ਘੰਟੇ ਵਾਸਤੇ ਨਾ ਤਿਆਰੀ ਬਹੁਤ ਲੰਮੀ ਹੁੰਦੀ ਆ ਸਾਡੀ, ਤਿਆਰੀ ਕਾਫੀ ਕਰ ਲੈਂਦੇ ਹਾਂ ਅਸੀਂ
ਹੂੰ। <laughs> ਬਿਲਕੁਲ। ਵਾਨ ਗੋਗ ਵਾਲੀ ਗੱਲ ਤੁਸੀਂ ਕਰਤੀ ਹੈ ਬਈ, ਇੱਕ ਪੇਂਟਿੰਗ ਬਣਾਉਣ ਵਾਸਤੇ ਸੋਹਣੀ ਜਿਹੀ ਸਾਰੀ ਉਮਰ ਲੱਗ ਜਾਂਦੀ ਹੈ, ਇੱਕ ਮਿੰਟ 'ਚ ਨਹੀਂ ਬਣਦੀ।
ਕਈ ਵਾਰ। ਸਹੀ ਹੈ ਜੀ, ਸਹੀ ਹੈ, ਸਹੀ ਹੈ ਜੀ। ਇੱਕ ਘੰਟੇ ਲਈ ਮਿਹਨਤ ਲਾਉਣੀ ਪੈਂਦੀ ਹੈ ਜੀ।
ਖੈਰ ਮਿੰਟੂ ਜੀ, ਚਲੋ। ਜੀ ਜੀ।